ਸੋਹਣਾ ਕੰਮ ਕਰਨ ਦੀ ਹਾਂ, ਮੇਰੇ ਵੱਲ ਨਾ ਕਦੇ ਧਿਆਨ ਦੇ ਲਿਓ।
ਪਤਾ ਨਹੀਂ ਕਿਹੜਾ ਵੇਲਾ ਘੜੀ ਮਾੜਾ ਜਦੋਂ ਤੈਨੂੰ ਮੈਂ ਵਿਆਹ ਲੈ ਆਵਾਂ।
ਤੂੰ ਇਦਾਂ ਕਰ ਹਾਂ ਮੇਰੀ ਧੀ, ਆਪਣੇ ਵੀਰ ਨੂੰ ਨਾ ਫੋਨ ਲਾ ਤੇ ਮੈਂ ਉਹਦੇ ਨਾਲ ਗੱਲ ਕਰ ਲਾਂ।
ਮੰਮੀ, ਵੀਰ ਨਾਲ ਨਾ ਗੱਲ ਕਰ ਲਿਓ ਤਲਾਕ ਵਾਲੀ।
ਕਿਹਦੇ ਤਲਾਕ ਦੀਆਂ ਗੱਲਾਂ ਕਰਨ ਡਈਆਂ ਜੀ?
ਗੱਲਾਂ ਪੁੱਤ ਕੀ ਕਰਨੀਆਂ ਨੇ, ਕਵਲ ਵੱਲੋਂ ਖਪਣ ਡਏ ਆ ਵੀ ਇੰਨਾ ਚਿਰ ਵਿਆਹ ਨੂੰ ਹੋ ਗਿਆ ਤੇ ਅਜੇ ਤੱਕ ਕੋਈ ਨਿਆਣਾ ਨਹੀਂ ਹੋਇਆ। ਤੇ ਆ ਨਾ ਨਵ ਨੇ ਸਲਾਹ ਦਿੱਤੀ, ਆਂਦੀ ਮੰਮੀ ਇਦਾਂ ਕਰਨੇ ਆ ਵੀ ਉਹਨੂੰ ਤਲਾਕ ਦੇ ਦਿੰਨੇ ਆ ਤੇ ਵੀਰ ਦਾ ਹੋਰ ਵਿਆਹ ਕਰ ਲੈਨੇ ਆ, ਕਿੰਨਾ ਕੁ ਚਿਰ ਵੇਖਣਾ ਵਾ ਫਿਰ।
ਉਹ ਮੰਮੀ, ਇਹਨੂੰ ਬੜੀ ਅਕਲ ਹੈ ਜਿਹਦੇ ਤੁਸੀਂ ਮਗਰ ਲੱਗਣ ਡਏ ਹੋ। ਨਾਲੇ ਇਹ ਕਿੱਡੀ ਕੁ ਸਿਆਣੀ ਜਿਹੜੀ ਤੁਹਾਨੂੰ ਸਲਾਹਾਂ ਦੇਣ ਡਈ ਏ।
ਪੁੱਤ ਫਿਰ ਕੀ ਕਰੀਏ, ਆਪਣੇ ਘਰ ਵੱਲ ਵੀ ਵੇਖਣਾ ਪੈਂਦਾ ਹੈ ਨਾ।
ਮੰਮੀ, ਸਿਆਣੇ ਬਣੋ, ਐਵੇਂ ਇਹਦੇ ਮਗਰ ਨਾ ਲੱਗੋ। ਇਹਦੇ ਕੋਲ ਆਪਣਾ ਘਰ ਨਹੀਂ ਸਾਂਭਿਆ ਜਾਣ ਡਿਆ ਤਾਂ ਲੱਗੀ ਤੁਹਾਨੂੰ ਮਤਾਂ ਦੇਣ। ਨਾਲੇ ਮੇਰੀ ਗੱਲ ਸੁਣ ਲਓ, ਜੇ ਤੁਸੀਂ ਆਹ ਕੰਮ ਕੀਤਾ ਨਾ ਤੇ ਰੱਖਦਾ ਮੈਂ ਇਹਨੂੰ ਵੀ ਨਹੀਂ ਇੱਥੇ।
ਨਹੀਂ ਪੁੱਤ, ਇਹ ਨਹੀਂ ਸੋਚਣਾ, ਤੂੰ ਦੂਰ ਤੱਕ ਲੈ ਗਿਆ ਇਸ ਗੱਲ ਨੂੰ, ਅਸੀਂ ਆਪਣੇ ਘਰ ਵੱਲ ਵੇਖਣਾ ਮੈਂ।
ਤਾਂ ਉਹ ਮੰਮੀ, ਤੁਸੀਂ ਵੀ ਦੂਰ ਤੱਕ ਸੋਚਣਾ, ਉਹ ਵੀ ਕਿਸੇ ਦੀ ਧੀ ਏ। ਤੇ ਨਾਲੇ ਮੰਮੀ, ਤੁਸੀਂ ਇਹੋ ਜਿਹਾ ਕੰਮ ਕਰਦੇ ਚੰਗੇ ਲੱਗਦੇ? ਤੁਸੀਂ ਸਿਆਣੇ ਬਿਆਣੇ ਹੈਗੇ ਹੋ। ਉਹ ਤੇ ਵਿਚਾਰੀ ਕਿਸੇ ਨੂੰ ਕੁਝ ਕਹਿੰਦੀ ਹੈ ਨਹੀਂ ਕਿ ਤੁਸੀਂ ਆਪਣੇ ਘਰ ਬਾਰੇ ਸੋਚੋ। ਇਹਦਾ ਤੇ ਉਦਾਂ ਹੀ ਦਿਮਾਗ ਖਰਾਬ ਹੋ ਗਿਆ ਵਾ, ਉਹਦੇ ਮਗਰ ਪਈ ਹੱਥ ਧੋ ਕੇ। ਇਹ ਵਿੱਚੋਂ ਚਾਹੁੰਦੀ ਵੀ ਉਹ ਚੱਲ ਜੇ ਤੇ ਸਾਰਾ ਕੁਝ ਮੇਰੇ ਹੱਥ 'ਚ ਹੋਵੇ, ਵੀ ਮੈਂ ਜਿੱਦਾਂ ਆਖਾਂ ਉਦਾਂ ਹੀ ਹੋਵੇ ਉੱਥੇ। ਹੁਣ ਇੱਥੇ ਆ ਗਈ ਤੇ ਉਧਰ ਦੀਆਂ ਟੈਨਸ਼ਨਾਂ ਛੱਡ ਛੱਡ।
ਇੱਕ ਵਾਰੀ ਪੁੱਤ ਸੋਚ ਕੇ ਤੇ ਵੇਖ, ਉਹ ਕਿਹੜਾ ਮਾੜਾ ਆਖਣ ਡਈ ਹੈ। ਜਦੋਂ ਉਹ ਆਪਣੇ ਭਰਾ ਵੱਲ ਵੇਂਦੀ ਹੈ ਨਾ, ਫਿਰ ਉਹਨੂੰ ਦੁੱਖ ਬੜਾ ਹੁੰਦਾ ਵਾ।
ਉਹ ਮੰਮੀ, ਸਭ ਕੁਝ ਹੀ ਹੋਏਗਾ, ਹਜੇ ਵਿਆਹ ਨੂੰ ਕਿਹੜਾ ਚਿਰ ਹੋਇਆ ਵਾ ਤੇ ਤੁਸੀਂ ਗਾਂਹ ਦਾ ਸੋਚਣ ਵੀ ਡਿਆ ਪਏ ਹੋ।
ਪਿੰਦਰ, ਬੜਾ ਕੁਝ ਸੋਚਣਾ ਪੈਂਦਾ ਵਾ, ਤੁਸੀਂ ਤੇ ਦਿਓ ਨਿਆਣਿਆਂ ਵਾਲੀਆਂ ਗੱਲਾਂ ਕਰਨ। ਜੇ ਤੁਸੀਂ ਹੁੰਦੇ ਨਾ ਉਹਨਾਂ ਦੀ ਜਗ੍ਹਾ ਤੇ, ਹੁਣ ਤੁਸੀਂ ਮੈਨੂੰ ਕਦੋਂ ਦਾ ਘਰੋਂ ਕੱਢ ਛੱਡਣਾ ਸੀ। ਕਿਸੇ ਨੂੰ ਗੱਲਾਂ ਕਰਨੀਆਂ ਸੌਖੀਆਂ ਵਾ, ਜਦੋਂ ਆਪਣੇ ਤੇ ਪੈਂਦੀਆਂ ਨਾ ਪਤਾ ਤੇ ਫੇਰ ਲੱਗਦਾ ਵਾ।
ਉਹ ਤੂੰ ਬਕਵਾਸ ਬੰਦ ਕਰ ਆਪਣਾ।
ਕਿਹੜੀ ਗੱਲੋਂ ਬਕਵਾਸ ਬੰਦ ਕਰਾਂ? ਮੈਂ ਜੋ ਵੀ ਕਹਿੰਦੀ ਨਾ ਸਹੀ ਕਹਿੰਦੀ ਆ। ਆ ਵੇਖ ਲਓ ਮੰਮੀ ਕਿੱਦਾਂ ਬੋਲਦੇ ਨੇ ਮੇਰੇ ਨਾਲ, ਤੇ ਮੁੜ ਕੇ ਮੈਨੂੰ ਆਂਦੇ ਕਿ ਇਹ ਲੜਦੀ ਆ। ਜਦੋਂ ਤੁਹਾਡੀ ਆਪਣੀ ਜ਼ੁਬਾਨ ਨਹੀਂ ਚੰਗੀ ਹੈਗੀ ਤੇ ਫਿਰ ਅਗਲਾ ਕਿੱਦਾਂ ਗੱਲਾਂ ਸੁਣੀ ਜਾਊਗਾ?
ਮੈਂ ਚਪੇੜ ਮਾਰੂੰਗਾ ਮੂੰਹ ਤੇ, ਕਿੱਦਾਂ ਕੋ ਪਟਰ ਪਟਰ ਬੋਲਦੀ ਏ। ਮੈਂ
ਨਹੀਂ, ਤੁਹਾਨੂੰ ਬੜਾ ਸ਼ੌਕ ਚਪੇੜਾਂ ਮਾਰਨ ਦਾ। ਮੇਰਾ ਭਰਾ ਵਾ, ਮੇਰੀ ਭਰਜਾਈ, ਅਸੀਂ ਉਹਨਾਂ ਨਾਲ ਜੋ ਮਰਜ਼ੀ ਕਰੀਏ, ਤੁਸੀਂ ਸਾਡੀਆਂ ਗੱਲਾਂ ਦੇ ਵਿੱਚ ਕਾਹਦੇ ਲਈ ਆਉਂਦੇ ਹੋ?
ਉਹ ਕੋ ਚੱਜ ਦਾ ਕੰਮ ਦੱਸ ਉਹਨਾਂ ਨੂੰ, ਆ ਪੁੱਠੇ ਕੰਮ ਨਾ ਦੱਸ।
ਪੁੱਠੇ ਨਹੀਂ ਦੱਸਣ ਦੀ, ਮੈਂ ਸਿੱਧੇ ਹੀ ਕੰਮ ਦੱਸਣ ਦੀ ਆ। ਉਦੋਂ ਨੂੰ ਉਹਨਾਂ ਨੂੰ ਕੋਈ ਸਮਝ ਨਹੀਂ ਲੱਗਣ ਦਿਆ, ਤਾਂ ਮੈਂ ਉਹਨਾਂ ਨੂੰ ਆਹ ਵਾਲੀ ਸਲਾਹ ਦਿੱਤੀ ਹੈ ਕਿ ਭਾਬੀ ਨੂੰ ਛੱਡ ਦਈਏ ਤੇ ਵੀਰ ਦਾ ਦੂਜਾ ਵਿਆਹ ਕਰਾ ਦਈਏ।
ਉਹ ਛੱਡਣਾ ਛਡਾਉਣਾ ਐਡਾ ਸੌਖਾ ਕੰਮ ਨਹੀਂ ਹੈਗਾ। ਤੁਸੀਂ ਤੇ ਅਹ, ਸਮਝਿਆ ਵੀ ਨਿਆਣਿਆਂ ਵਾਲੀ ਖੇਡ ਆ, ਛੱਡ ਦਾਂਗੇ ਇੱਥੇ।
ਤੇ ਫਿਰ ਕਿੰਨਾ ਚਿਰ ਉਹਨਾਂ ਦੇ ਮੂੰਹ ਵੱਲ ਵੇਂਦੇ ਰਹੀਏ ਅਸੀਂ? ਮੇਰੀ ਮਾਂ ਵਿਚਾਰੀ ਕੀ ਕਰੇ?
ਓਏ ਉਹ ਤੁਹਾਨੂੰ ਕੋਈ ਤੰਗੀ ਦੇਣ ਡਈ ਏ?
ਤੰਗੀ ਤੇ ਭਾਵੇਂ ਨਹੀਂ ਕੋਈ ਦੇਣ ਦੇ।
ਉਹ ਦੋਵੇਂ ਜੀ ਆਪਣਾ ਘਰ ਵਧੀਆ ਵਸਣ ਡਏ ਨੇ ਤੇ ਤੁਸੀਂ ਦੂਜੇ ਥਾਂ ਐਵੇਂ।
ਤੁਹਾਨੂੰ ਕੀ ਪਤਾ ਉਹਨਾਂ ਦੋਵਾਂ ਜੀਆਂ ਵਿੱਚ ਕੀ ਗੱਲਬਾਤ ਹੁੰਦੀ ਆ? ਵੀਰ ਜੀ ਤੇ ਭਾਬੀ ਨਾਲ ਗੱਲ ਵੀ ਨਹੀਂ ਕਰਦੇ ਹੈਗੇ ਚੱਜ ਸਵਾਰ ਨਾਲ।
ਤੈਨੂੰ ਬੜਾ ਪਤਾ ਹਨਾ।
ਤੇ ਹੋਰ ਮੈਨੂੰ ਪਤਾ ਨਹੀਂ ਮੇਰਾ ਭਰਾ ਵਾ।
ਵੇ ਗੱਲ ਤੇ ਕੋਈ ਹੋਰ ਸੀ ਤੇ ਤੂੰ ਆਪੋ ਵਿੱਚ ਹੀ ਲੜਾਈ ਪਾ ਲਈ ਏ। ਉਦਾਂ ਤੇ ਪੁੱਤਰ ਤੂੰ ਬੜੀਆਂ ਸਿਆਣੀਆਂ ਗੱਲਾਂ ਕਰਨਾ ਵਾ, ਤੇ ਮੇਰੇ ਹੁੰਦੇ ਹੀ ਉਹਨੂੰ ਦਾਬੇ ਮਾਰੀ ਜੰਨਾ, ਚਪੇੜਾਂ ਵਿਖਾ ਲੈਣਾ, ਤੇ ਉਹਦਾ ਘਰ ਤੁਹਾਡਾ ਕੀ ਹਾਲ ਹੁੰਦਾ ਹੋਏਗਾ?
ਮੰਮੀ, ਇਹ ਬੜੇ ਚਲਾਕ ਨੇ, ਤੁਹਾਡੇ ਸਾਹਮਣੇ ਵੇਖ ਲਓ ਮੈਨੂੰ ਕਿੱਦਾਂ ਪੈਂਦੇ ਆ ਨਾ, ਤੇ ਮਗਰੋਂ ਵੀ ਮੇਰੇ ਨਾਲ ਇਦਾਂ ਹੀ ਕਰਦੇ ਨੇ। ਮੈਂ ਤਾਂ ਤੁਹਾਨੂੰ ਕਦੇ ਕੁਝ ਦੱਸਿਆ ਹੀ ਨਹੀਂ ਆ। ਮੈਨੂੰ ਮਾਰਦੇ ਕੁੱਟਦੇ ਵੀ ਆ ਤੇ ਮੇਰੇ ਸਾਰਾ ਦਿਨ ਬੇਇੱਜ਼ਤੀ ਕਰਦੇ ਰਹਿੰਦੇ ਆ।
ਬੱਲੇ।
ਉਹ ਮੈਂ ਹੀ ਚੰਗੀ ਜਿਹੜੀ ਇਹਨਾਂ ਨਾਲ ਰਹੀ ਜਾਂਦੀ ਆ।
ਅ- ਅ ਮੰਮੀ ਸਭ ਪਖੰਡ ਕਰਨ ਡਈ ਜੇ।
ਪਖੰਡ ਨਹੀਂ ਪੁੱਤ, ਤੇਰੀਆਂ ਗੱਲਾਂ ਤੋਂ ਪਤਾ ਲੱਗਦਾ ਹੈ ਵੀ ਕਿਸ ਤਰ੍ਹਾਂ ਦੀ ਤੇਰੀ ਗੱਲ ਹੈ।
ਉਹ ਚੰਗਾ ਮੰਮੀ।
ਆਹੋ, ਉਹੀ ਗੱਲ ਫਿਰ ਵੇਖ ਕੇ ਦੁੱਖ ਆ ਜਾਂਦਾ ਵਾ।
ਉਹ ਮੰਮੀ, ਤੁਸੀਂ ਇਹਦੇ ਮਗਰ ਨਾ ਲੱਗੋ, ਬੜੀ ਚਲਾਕ ਜੇ। ਤੇ ਨਾਲੇ ਮੇਰੀ ਗੱਲ ਸੁਣ, ਮੈਂ ਤੇ ਆਇਆ ਹਾਂ ਵੀ ਮੁੰਡੇ ਨੂੰ ਕੰਮ ਨਹੀਂ ਉਹ ਕਰਾਇਆ ਸਕੂਲ ਦਾ, ਉਹ ਸਾਰਾ ਪਿਛਲਾ ਕਰਨ ਵਾਲਾ ਉਹਦਾ ਤੇ ਅਗਲੇ ਬੰਨੇ ਮੈਡਮਾਂ ਫੇਰ ਦੇਤਾ ਏ।
ਕਿਉਂ ਨਹੀਂ ਕੰਮ ਕਰਵਾਇਆ? ਮੈਂ ਤਾਂ ਉਹਨੂੰ ਸਾਰਾ ਕੰਮ ਕਰਵਾਉਂਦੀ ਆ ਰੋਜ਼ ਸਕੂਲੋਂ ਦਾ। ਮੰਮੀ ਦੱਸੋ ਹਾਂ, ਕਰਵਾਉਣੀ ਹੁੰਦੀ ਹੈ ਨਾ?
ਉਹ ਜਾ ਕੇ ਵੇਖ ਤੇ ਸਹੀ ਇਹਦੀਆਂ ਕਿਤਾਬਾਂ।
ਕਿਹੜੀ ਕਿਤਾਬ ਦੀ ਗੱਲ ਕਰਨ ਦੇ ਹੋ ਤੁਸੀਂ?
ਆ ਵਿਖਾਉਣਾ ਤੈਨੂੰ ਮੈਂ ਉੱਠਦਾ।
A B C ਵਾਲੀ ਤੇ ਨਹੀਂ ਕਿਤੇ ਗੱਲ ਕਰਨ ਦੇ?
ਆਹੋ।
ਉਹ ਮੈਮ ਵਿੱਚੋਂ ਵਿੱਚੋਂ ਕੰਮ ਕਰਵਾਉਂਦੇ ਨੇ ਬੱਚੇ ਨੂੰ, ਕਿਉਂਕਿ ਹਾਲੇ ਉਹ ਛੋਟਾ ਵਾ ਤੇ ਉਹ ਪਹਿਲਾਂ ਜਿਹੜੇ ਸੌਖੇ ਅਕਸ਼ਰ ਨੇ ਉਹ ਦਿੰਦੇ ਨੇ ਵੀ ਇਹਨਾਂ ਨੂੰ ਜਾਚ ਆ ਜਾਏਗੀ ਲਿਖਣ ਦੀ। ਐਵੇਂ ਆਣ ਕੇ ਤੇ ਮੇਰੇ ਦਿਵਾਲੇ ਹੋ ਗਏ, ਨਾ ਤੁਹਾਨੂੰ ਕੁਝ ਪਤਾ ਨਾ ਕੁਝ ਹੋਰ। ਉਹ ਮੈਸੇਜ ਵੀ ਰੋਜ਼ ਭੇਜਦੇ ਆ ਫੋਨ ਤੇ, ਚੈੱਕ ਕਰਦੇ ਹੋ ਤੁਸੀਂ?
ਉਹ ਚੰਗਾ, ਤੂੰ ਹੀ ਸਿਆਣੀ ਰਹਿ ਗਈ ਏ।
ਆਣਗੇ ਤੇ ਹੋਰ ਲੜਾਈ ਪਾ ਲਈ, ਕਿੱਧਰ ਦੀ ਗੱਲ ਹੋਣ ਦੀ ਤੇ ਕਿੱਧਰ ਤੁਸੀਂ ਲੈ ਕੇ ਚੱਲ ਗਏ ਹੋ। ਮੈਂ ਐਡੀ ਵੀ ਪਾਗਲ ਨਹੀਂ ਹੈਗੀ ਕਿ ਆਪਣੇ ਨਿਆਣੇ ਨੂੰ ਪੜਾਵਾਂਗੀ ਨਾ, ਇੰਨਾ ਉੱਤੇ ਖਰਚਾ ਲਾਉਂਦੇ ਆ।
ਗੱਲ ਹੋਰ ਤੇਰੀ ਬੜੀ, ਇੱਥੇ ਐਮਐਲਏ ਨਾਲ ਮੀਟਿੰਗ ਚੱਲਣ ਡਈ ਨਾ, ਜਿਹੜਾ ਤੂੰ ਵੋਟਾਂ ਤੇ ਖੜੀ ਹੋਣਾ ਵਾ ਡਈ ਤੇ ਕਿਸੇ ਦਾ ਘਰ ਬਰਬਾਦ ਕਰਨ ਦੀ ਸੋਚਣ ਡਈ ਹੈ ਨਾ।
ਕੀ ਮੈਂ ਕਿਸੇ ਦਾ ਘਰ ਬਰਬਾਦ ਕਰਤਾ ਵਾ? ਜੋ ਵੀ ਮੰਮੀ ਨੂੰ ਮੈਂ ਸਲਾਹ ਦਿੱਤੀ ਨਾ, ਚੰਗੀ ਦਿੱਤੀ ਆ। ਤੇ ਨਾਲੇ ਤੁਸੀਂ ਬਹੁਤੇ ਚਾਤਰ ਨਾ ਬਣੋ, ਇੱਕ ਦਿਨ ਕੰਮ ਕਰਵਾ ਕੇ ਤੇ ਕਿੱਡੇ ਮੇਰੇ ਤੇ ਆਣ ਕੇ ਸਵਾਰ ਹੋਣਦੇ ਕਿ ਤੂੰ ਮੁੰਡੇ ਨੂੰ ਕੰਮ ਨਹੀਂ ਕਰਾਉਂਦੀ ਹੈਗੀ।
ਹੂੰ। ਉਹ ਕ- ਕਦੀ ਕਿਸੇ ਦਾ ਚੰਗਾ ਵੀ ਸੋਚ ਲਿਆ ਕਰ, ਪੁੱਠਾ ਹੀ ਨਾ ਸੋਚਦੀ ਰਿਹਾ ਕਰ।
ਅੱਗੇ ਰੋਜ਼ ਤੁਸੀਂ ਕਰਵਾਉਂਦੇ ਹੋ। ਉਹ ਚੰਗਾ ਹੀ ਸੋਚਣ ਦੀ ਆ, ਤੁਹਾਡਾ ਦਿਮਾਗ ਪੁੱਠਾ ਚੱਲਦਾ ਵਾ।
ਤੂੰ ਕਹਿੰਦੀ ਹੈ ਵੀ ਜਿੱਥੇ ਆਵਾਂ ਮੇਰੀ ਪ੍ਰਧਾਨਗੀ ਚੱਲੇ ਬਸ।
ਚੱਲ ਨਾ ਤੂੰ ਹੀ ਚੁੱਪ ਕਰ ਜਾ, ਜੇ ਉਹ ਨਹੀਂ ਚੁੱਪ ਕਰਦਾ, ਤੂੰ ਹੀ ਸਿਆਣੀ ਬਣ ਮੇਰੀ ਧੀ।
ਆਹ ਬੜੀ ਸਿਆਣੀ ਹੈ ਨਾ ਇਹ ਮੰਮੀ। ਤੇ ਨਾਲੇ ਮੰਮੀ, ਤੁਸੀਂ ਇਹਦੀਆਂ ਗੱਲਾਂ 'ਚ ਨਾ ਆਇਓ, ਆਪਣੇ ਘਰ ਬਹਿ ਕੇ ਸੋਚ ਵਿਚਾਰਿਆ ਕਰੋ ਤੇ ਇਹਨਾਂ ਨੂੰ ਕੁਝ ਵੀ ਦੱਸਿਆ ਕਰੋ, ਇਹਦੇ ਉਦਾਂ ਨਹੀਂ ਕੋਈ ਢਿੱਡ 'ਚ ਗੱਲ ਪਾਈ ਦੀ।
ਲੈ ਦੱਸ ਮੰਮੀ, ਐਵੇਂ ਵੇਖ ਲਓ ਤੀਜੇ ਥਾਂ ਆਣ ਕੇ ਤੇ ਮੇਰੇ ਨਾਲ ਔਖੇ ਹੋਈ ਜਾਂਦੇ। ਮੈਂ ਕਿਹੜਾ ਕੁਝ ਗਲਤ ਕਿਹਾ ਵਾ? ਦਿੱਤੀ ਤੇ ਤੁਹਾਨੂੰ ਸਹੀ ਸਲਾਹ ਵਾ ਨਾ, ਮੈਨੂੰ ਭਲਾ ਦੁੱਖ ਨਹੀਂ ਆਉਂਦਾ?
ਆਹੋ ਧੀਏ, ਫਿਰ ਤੈਨੂੰ ਤੇ ਦੁੱਖ ਹੀ ਆਉਂਦਾ, ਤਾਂ ਹੀ ਤੂੰ ਇਹ ਗੱਲਾਂ ਕਰਨ ਡਈ ਆਂ। ਉਹਨੇ ਕੋਈ ਪੁੱਠੀ ਗੱਲ ਸਮਝ ਲਈ ਏ।
ਤੇ ਹੋਰ ਮੰਮੀ, ਇਹ ਵੈਸੇ ਵੀ ਮੇਰੀ ਗੱਲ ਨੂੰ ਨਾ ਪੁੱਠੇ ਪਾਸੇ ਹੀ ਖੜਦੇ ਨੇ। ਮੈਨੂੰ ਤੇ ਇਹ ਹੁੰਦਾ ਵਾ ਕਿ ਤੁਸੀਂ ਚੱਲ ਨਿਆਣੇ ਨਾਲ ਖੇਡ ਮੱਲ ਲਿਆ ਕਰੋ ਕਿ ਬੰਦੇ ਦਾ ਵਾਹਵਾ ਟਾਈਮ ਪਾਸ ਹੋ ਜਾਂਦਾ ਵਾ। ਤੇ ਨਾਲੇ ਮੰਮੀ, ਤੁਸੀਂ ਕਾਹਦੇ ਲਈ ਦੱਸਿਆ ਇਹਨੂੰ ਕਿ ਮੈਂ ਆਹ ਵਾਲੀ ਗੱਲ ਕਹਿੰਦੀ ਆ? ਤੁਸੀਂ ਆਪਣੇ ਵੱਲੋਂ ਕਹਿ ਦੇਣਾ ਸੀ ਨਾ ਕਿ ਮੈਂ ਨਵ ਨਾਲ ਸਲਾਹ ਕਰਨ ਦੀ ਆ। ਉਹ ਤਾਂ ਹੀ ਤੇ ਸਗੋਂ ਜ਼ਿਆਦਾ ਔਖਾ ਹੋ ਗਿਆ ਵਾ ਕਿ ਇਹਨੇ ਇਹ ਵਾਲੀ ਗੱਲ ਕਹੀ ਆ। ਮੈਂ ਭਾਵੇਂ ਕੋਈ ਸਿੱਧਾ ਕੰਮ ਵੀ ਕਵਾਂ ਨਾ, ਉਹਨੇ ਕਹਿਣਾ ਹੁੰਦਾ ਇਹ ਪੁੱਠੇ ਹੀ ਕੰਮ ਕਰਨ ਦੀ ਹੈ। ਤੇ ਇਹਦੇ ਮੰਮੀ ਤੁਸੀਂ ਮਗਰ ਨਾ ਲੱਗਿਓ, ਇਹਨੇ ਤੇ ਬੋਲੀ ਜਾਣਾ ਵਾ। ਅਸੀਂ ਨਾਲੇ ਕਿੰਨਾ ਕੁ ਚਿਰ ਕਵਲ ਭਾਬੀ ਦੇ ਮੂੰਹ ਵੱਲ ਵੇਂਦੇ ਰਵਾਂਗੇ? ਅਸੀਂ ਆਪਣਾ ਘਰ ਵੀ ਵੇਖਣਾ ਵਾ। ਤੇ ਤੁਸੀਂ ਵੀਰ ਨਾਲ ਸਲਾਹ ਕਰਕੇ ਨਾ ਤੇ ਜੋ ਵੀ ਕਰਨਾ ਹੋਊਗਾ ਮੈਨੂੰ ਦੱਸ ਦਿਓ।
ਨਾ ਉਹ ਹੁਣ ਘਰ ਜਾ ਕੇ ਨਾ ਤੇ ਗੱਲ ਕਰਾਂਗੀ, ਜੇ ਇੱਥੇ ਫੋਨ ਲਾਇਆ ਨਾ ਤਾਂ ਉਹਨੇ ਫੇਰ ਔਖਾ ਹੋ ਜਾਣਾ।
ਚਲੋ ਕੋਈ ਗੱਲ ਨਹੀਂ ਮੰਮੀ, ਘਰ ਜਾ ਕੇ ਭਾਵੇਂ ਲਾ ਲਿਓ, ਪਰ ਲਾ ਜ਼ਰੂਰ ਲਿਓ। ਹੁਣ ਇਹਨੂੰ ਪਤਾ ਲੱਗ ਗਿਆ ਨਾ ਕਿ ਆਹ ਵਾਲੀ ਗੱਲ ਮੈਂ ਕਹੀ ਆ, ਵੇਖਿਓ ਨੇ ਇਹ ਗੱਲ ਨੂੰ ਹੁਣ ਰਿੜਕੀ ਜਾਣਾ ਵਾ, ਮੈਨੂੰ ਗੱਲ ਗੱਲ ਤੇ ਸੁਣਾਉਣਾ ਵਾ ਕਿ ਤੂੰ ਏਦਾਂ ਨਹੀਂ ਆਪਣੀ ਮਾਂ ਨੂੰ। ਨਾਲੇ ਨਾ ਤੁਹਾਨੂੰ ਇਹਦੇ ਸਾਹਮਣੇ ਆਹ ਵਾਲੀ ਗੱਲ ਕਰਨੀ ਨਹੀਂ ਚਾਹੀਦੀ। ਪਤਾ ਨਹੀਂ ਤੁਸੀਂ ਵੀ ਕੀ ਵੇਖਿਆ ਵਾ। ਉਹ ਤੇ ਮੈਂ ਹੀ ਚੰਗੀ ਆ ਜਿਹੜੀ ਇਹਦੇ ਨਾਲ ਟਾਈਮ ਪਾਸ ਕਰੀ ਜਾਂਦੀ ਆ। ਜੇ ਮੇਰੀ ਜਗ੍ਹਾ ਤੇ ਹੋਰ ਕੋਈ ਹੁੰਦੀ ਨਾ, ਕਦੇ ਵੀ ਨਹੀਂ ਇੱਥੇ ਰਹਿਣਾ।
ਆਪਣੇ ਮਨੋਂ ਤਾਂ ਚੰਗਾ ਹੀ ਕੀਤਾ ਸੀ ਵੀ ਸਭ ਕੁਝ ਹੈਗਾ, ਪਤਾ ਤੇ ਬਾਅਦ ਚ ਲੱਗਦਾ ਧੀਏ, ਕਿਹੜਾ ਕਿਸੇ ਦੇ ਢਿੱਡ 'ਚ ਵੜ ਕੇ ਵੇਖਿਆ ਹੁੰਦਾ। ਤੇ ਨਾਲੇ ਮੈਂ ਤੇ ਉਂਝ ਹੀ ਗੱਲ ਕੀਤੀ ਵੀ ਚੱਲ ਕੋਈ ਸਲਾਹ ਦੇਵੇਗਾ, ਮੈਨੂੰ ਕੀ ਪਤਾ ਸੀ ਵੀ ਇਹਨੇ ਇਦਾਂ ਹੀ ਪੈ ਜਾਣਾ ਮੈਨੂੰ ਅੱਗੋਂ।
ਤੇ ਹੋਰ ਮੰਮੀ, ਇਹਦਾ ਇਹੋ ਹਾਲ ਹੀ ਰਹਿੰਦਾ ਵਾ, ਤੁਸੀਂ ਨਾ ਉਹਦੀ ਫਿਕਰ ਕਰੋ। ਤੇ ਇੱਥੇ ਤੁਸੀਂ ਬਹੁਤ ਲੰਮੇ ਤੇ ਮੈਂ ਤੁਹਾਨੂੰ ਖੇਸ ਲਿਆ ਕੇ ਦਿੰਨੀ ਆ, ਤੇ ਨਾਲੇ ਮੁੰਡੇ ਨੂੰ ਜਾ ਕੇ ਵੇਖਾਂ ਭਲਾ ਗੁੱਸੇ 'ਚ ਉਹਨੂੰ ਨਾ ਪਈ ਜਾਂਦਿਆ ਹੋਏ।
ਚੱਲ ਜਾ, ਮੈਨੂੰ ਲਿਆ ਦੇ ਫਿਰ ਧੀਏ।
ਨਹੀਂ, ਤੁਸੀਂ ਇੱਥੇ ਜਾਣ ਕੇ ਮੂੰਹ ਜਿਹਾ ਬਣਾ ਕੇ ਲੰਮੇ ਪੈ ਗਏ, ਮੁੰਡਾ ਵਿਚਾਰਾ ਇਕੱਲਾ ਉੱਧਰ ਪਿਆ ਤੇ ਉਹਦੇ ਲਾਗੇ ਲੰਮੇ ਪੈਣਾ ਸੀ ਨਾ।
ਉਹ ਹੁਣੇ ਸੁੱਤਾ, ਲੈ ਜਾ ਹਾਂ ਆਪਣੇ ਲਾਗੇ, ਪਾ ਲੈ ਉਹਨੂੰ ਲੰਮੇ।
ਮੈਂ ਤੇ ਆਪਣੇ ਲਾਗੇ ਪਾ ਹੀ ਲੈਣਾ ਵਾ। ਉਦੋਂ ਤਾਂ ਤੁਸੀਂ ਬੜੇ ਸਿਆਣੇ ਬਣਦੇ ਹੋ, ਪਰ ਤੁਹਾਨੂੰ ਵੈਸੇ ਅਕਲ ਉਕਲ ਨਹੀਂ ਹੈਗੀ ਆਪ ਤੋਂ ਵੱਡੇ ਨਾਲ ਗੱਲ ਕਿੱਦਾਂ ਕਰੀਦੀ ਹੈ, ਕਿੱਦਾਂ ਮੰਮੀ ਨੂੰ ਬੋਲਣ ਦੇ ਹੋ।
ਕੀ ਮੈਂ ਬੋਲਣ ਡਿਆ ਹਾਂ?
ਵੀ ਕਿੱਦਾਂ ਕਹਿੰਦੇ ਹੋ ਤੁਸੀਂ ਵੀ ਇਹਦੇ ਮਗਰ ਨਾ ਲੱਗੋ, ਇਹਦਾ ਤਾਂ ਦਿਮਾਗ ਖਰਾਬ ਹੈ, ਤੁਸੀਂ ਸਿਆਣੇ ਬਿਆਣੇ ਆ।
ਤੇ ਨਵਦੀਪ, ਮੈਂ ਚੰਗਾ ਹੀ ਕਹਿਣ ਡਿਆ, ਤੇਰੇ ਨੂੰ ਪੁੱਠੀਆਂ ਮੱਤਾਂ ਥੋੜਾ ਦੇਣ ਡਿਆ ਹਾਂ। ਆ ਬੜੇ ਸੋਹਣੇ ਕੰਮ ਕਰਨ ਡਈ ਹਨਾ।
ਤੇ ਮੈਂ ਕਿਹੜੀ ਪੁੱਠੀ ਮੱਤ ਦਿੱਤੀ ਆ? ਆਪਣੇ ਘਰ ਬਾਰੇ ਤੇ ਸੋਚਣਾ ਹੀ ਪੈਂਦਾ ਵਾ ਨਾ।
ਕਿਸੇ ਦਾ ਘਰ ਬਰਬਾਦ ਕਰਨ ਡਈ ਏ। ਸੋਚ ਕੇ ਵੇਖ ਕਰੇ, ਕਿਉਂ ਦਿਮਾਗ ਖਰਾਬ ਹੋ ਗਿਆ ਤੇਰਾ?
ਪਿੰਦਰ, ਦਿਮਾਗ ਤੇ ਤੁਹਾਡਾ ਨਹੀਂ ਕੰਮ ਕਰਦਾ ਹੈਗਾ।
ਮੈਨੂੰ ਤੇ ਨਾ ਮੰਮੀ ਤੇ ਹੈਰਾਨੀ ਹੈ ਵੀ ਉਹ ਕਿੱਦਾਂ ਦੇ ਝਾਟੀ ਤੇਰੇ ਮਗਰ ਲੱਗ ਜਾਂਦੇ ਆ। ਨਾ ਵਿਚਾਰੀ ਕਿਸੇ ਨੂੰ ਕੁਝ ਕਹਿੰਦੀ ਹੈ, ਨਾ ਕੋਈ ਗੱਲ ਨਾ ਬਾਤ, ਐਵੇਂ ਤੂੰ ਉਹਦੇ ਮਗਰ ਪਈ ਏ।
ਮਗਰ ਕਾਹਦਾ ਪਈ ਐ? ਹੁਣ ਹੀ ਆਪਣੇ ਵੀ ਸੋਚਣਾ ਵਾ ਕਿ ਉਹਦੇ ਮੂੰਹ ਵੱਲ ਹੀ ਵੇਂਦੇ ਰਹਿਣਾ ਵਾ, ਉਹਨੂੰ ਵੇਂਦੇ ਰਹੀਏ ਵੀ ਉਹਦਾ ਕੀ ਬਣੂਗਾ, ਉਹਦਾ ਕੀ ਬਣੂਗਾ, ਤਾਂ ਆਪਣਾ ਘਰ ਬਰਬਾਦ ਕਰ ਲਈਏ।
ਨਾ ਉਹ ਕਿੱਥੇ ਜਾਊਗੀ?
ਜਿੱਥੋਂ ਆਈ ਉੱਥੇ ਚੱਲ ਜਾਏਗੀ, ਤੇ ਉਹਨਾਂ ਕੋਲ ਚਾਰ ਰੋਟੀਆਂ ਨਹੀਂ ਹੈਗੀਆਂ ਉਹਨੂੰ ਖਵਾਉਣ ਵਾਸਤੇ।
ਜੇ ਤੈਨੂੰ ਇਦਾਂ ਹੀ ਘਲਾਵਾਂ ਤੇ ਤੇਰੇ ਮਾਪਿਓ ਤੇ ਕੀ ਬੀਤੂਗੀ?
ਤੁਸੀਂ ਮੈਨੂੰ ਕਿਹੜੀ ਗੱਲੋਂ ਘਲਾਓਗੇ ਇੱਥੋਂ?
ਤੇ ਉਹਨੂੰ ਕਿਹੜੀ ਗੱਲੋਂ ਘਲਾਉਣਾ ਵਿਚਾਰੀ ਨੂੰ? ਕੋਈ ਚੰਗਾ ਸੋਚਿਆ ਕਰੋ ਕਿ ਚੰਗੇ ਬੰਨੇ ਧਿਆਨ ਦਿਆ ਕਰ।
ਆ ਚੰਗਾ, ਤੁਹਾਨੂੰ ਤੇ ਵੈਸੇ ਵੀ ਮੇਰੀ ਕੋਈ ਗੱਲ ਵੀ ਕਹੀ ਨਾ ਚੰਗੀ ਨਹੀਂ ਲੱਗਦੀ ਹੈਗੀ, ਭਾਵੇਂ ਮੈਂ ਕੋਈ ਸਿੱਧੀ ਸਲਾਹ ਵੀ ਦੇਵਾਂ ਕਿਸੇ ਨੂੰ।
ਉਹ ਸਿੱਧੀ ਸਲਾਹ ਦਿੱਤੀ ਵੀ ਹੈਗੀ ਅਜੇ ਤੱਕ ਕਿਸੇ ਨੂੰ? ਹਮੇਸ਼ਾ ਪੁੱਠੀਆਂ ਹੀ ਮੱਤਾਂ ਦਿੱਤੀਆਂ ਤੂੰ।
ਠੀਕ ਆ, ਆਹ, ਦਿਮਾਗ ਖਰਾਬ ਕਰਕੇ ਰੱਖ ਛੱਡਿਆ ਵਾ।
ਵੇ ਕਿੱਡੀ ਔਖੀ ਹੋਈ ਹੁਣ ਸੱਚੀਆਂ ਸੁਣਾਈਆਂ ਇਹ ਤੇ। ਇਹਦੇ ਨਾਲ ਨੀ ਕੋਈ ਫਾਇਦਾ ਹੈਗਾ ਸਿਰ ਡਾਉਣ ਦਾ। ਮੇਰਾ ਇਰਾਦਾ ਹੈ ਵੀ ਮੰਮੀ ਨੂੰ ਨਾ ਇਕੱਲਿਆਂ ਨੂੰ ਬਹਾ ਕੇ ਸਮਝਾਵਾਂਗਾ ਵੀ ਮੰਮੀ, ਤੁਸੀਂ ਇਹਦੇ ਮਗਰ ਨਾ ਲੱਗੋ।
ਇਦਾਂ ਕਰਨੀ ਆ, ਭਾਜੀ ਨੂੰ ਫੋਨ ਲਾ ਕੇ ਕਹਿਨੀ ਆ ਵੀ ਮੰਮੀ ਨੂੰ ਨਾ ਘਲਾ ਦਿਓ, ਨਵ ਨੂੰ ਨਾ ਫੋਨ ਕਰਨ ਦਾ ਕੋਈ ਫਾਇਦਾ ਨਹੀਂ ਆ।
ਹੈਲੋ।
ਹੈਲੋ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਭਾਬੀ ਜੀ, ਕੀ ਹਾਲ ਨੇ?
ਹਾਂਜੀ, ਵਧੀਆ ਵਧੀਆ, ਠੀਕ ਠਾਕ ਆ। ਤੇ ਮੰਮੀ ਨੇ ਭਲਾ ਆ ਜਾਣਾ ਜੇ ਅੱਜ?
ਭਾਬੀ ਜੀ, ਇਹ ਗੱਲ ਦਾ ਮੈਨੂੰ ਨਹੀਂ ਜੇ ਪਤਾ ਵੀ ਮੰਮੀ ਨੇ ਅੱਜ ਆਈ ਨਾ ਕਿ ਨਹੀਂ, ਤੇ ਮੈਂ ਤਾਂ ਇੱਧਰ ਆ ਬਾਹਰ ਸਬਜ਼ੀ ਵੱਲ ਨਾ, ਤੇ ਮੰਮੀ ਘਰੇ ਆ, ਮੈਂ ਕਰਾਉਣਾ ਤੁਹਾਡੀ ਗੱਲ ਜਾ ਕੇ।
ਕੋਈ ਗੱਲ ਨਹੀਂ, ਮੰਮੀ ਨਾਲ ਕੀ ਗੱਲ ਕਰਨੀ ਆ, ਤੇ ਮੈਂ ਤੁਹਾਨੂੰ ਹੀ ਦੱਸ ਦਣੀ ਆ ਵੀ ਮੰਮੀ ਨੂੰ ਨਾ ਅੱਜ ਘਲਾ ਦਿਓ। ਕੱਲ ਰਾਤੀ ਮੈਂ ਨਾ ਕੱਲੀ ਘਰ ਰਹੀ ਹਾਂ ਤੇ ਹਾਰ ਕੇ ਫਿਰ ਮੈਂ ਚਾਚੀ ਨੂੰ ਲਾਗੇ ਲਿਆਂਦਾ, ਉਹ ਨਾਲ ਸੁੱਤੇ ਸੀ ਮੇਰੇ, ਤੇ ਅੱਜ ਵੀ ਨਹੀਂ ਉਹਨਾਂ ਨੇ ਆਉਣਾ ਹੈਗਾ। ਤੇ ਮੰਮੀ ਨੇ ਕਿਹਾ ਆ ਜੇ ਜ਼ਰੂਰ ਅੱਜ।
ਹਾਂਜੀ, ਚਲੋ ਠੀਕ ਆ, ਕੋਈ ਗੱਲ ਨਹੀਂ, ਮੈਂ ਹੁਣੇ ਜਾ ਕੇ ਤੇ ਸੁਨਾ ਦੇ ਦੇਣਾ ਮੈਂ ਤੁਹਾਡਾ।
ਹਾਂਜੀ, ਚਲੋ ਠੀਕ ਹੈ ਫਿਰ।
ਚਲੋ ਠੀਕ ਆ, ਚੰਗਾ ਫਿਰ। ਚਲ ਇਦਾਂ ਕਰਦਾ, ਜਾ ਕੇ ਨਾ ਪਹਿਲਾਂ ਮੰਮੀ ਨੂੰ ਸੁਣਾ ਦੇਣਾ ਕਿ ਭਾਬੀ ਦਾ ਫੋਨ ਆਉਣ ਡਿਆ।
ਬ੍ਰਸ਼ ਕਰਨਾ ਵਾ ਅਗਮ? ਕਰਵਾਉਣੀ ਆ ਫਿਰ ਮੈਂ ਤੈਨੂੰ। ਸੱਚ ਮੰਮੀ, ਮੈਨੂੰ ਚੇਤਾ ਆ ਗਿਆ ਕਿ ਅੱਜ ਤੇ ਅਗਮ ਨੂੰ ਛੁੱਟੀ ਹੈ ਤੇ ਮਾਸੀ ਕੋਲ ਨਾ ਚੱਲੀਏ ਆਪਾਂ?
ਅੱਛਾ, ਚੱਲ ਤੇਰਾ ਦਿਲ ਕਰਦਾ ਤੇ ਮੈਂ ਵੀ ਚੱਲ ਜਾਣੀ, ਮੈਨੂੰ ਵੀ ਕਿੰਨਾ ਚਿਰ ਹੋ ਗਿਆ ਗਈ ਨੂੰ, ਕਦੀ ਗਈ ਹੀ ਨਹੀਂ।
ਮੰਮੀ, ਮੈਂ ਕਿਹੜਾ ਕਦੇ ਗਈ ਆ, ਤਾਂ ਹੀ ਤੇ ਮੈਂ ਤੁਹਾਨੂੰ ਕਹਿੰਦੀ ਆ, ਜਾਂਦੀ ਆ ਤੇ ਨਾਲੇ ਆਪਾਂ ਮਿਲ ਆਵਾਂਗੇ ਉਹਨਾਂ ਨੂੰ।
ਆਹੋ ਚਲੋ ਫਿਰ। ਤੇ ਇਹ ਆ ਵੀ ਚੱਲ ਤੇ ਜਾਵਾਂਗੇ ਤੇ ਕਿੱਦਾਂ ਜਾਣਾ ਵਾ ਫਿਰ?
ਜਾਣਾ ਮੰਮੀ ਕਾਤੇ ਆ, ਬੱਸੇ ਚੱਲ ਜਾਂਦੇ ਆ।
ਤੇ ਬੱਸੇ ਕਿਉਂ ਜਾਣਾ ਵਾ? ਪਿੰਦਰ ਨੂੰ ਆਨੇ ਆ, ਉਹਦੇ ਨਾਲ ਤੁਰ ਜਾਂਗੇ।
ਨਹੀਂ ਨਹੀਂ ਮੰਮੀ, ਪਿੰਦਰ ਨੂੰ ਰਹਿਣ ਦਿਓ ਤੁਸੀਂ ਘਰੇ, ਉੱਥੇ ਤੇ ਇਹਨੇ ਇੱਕ ਮਿੰਟ ਨਹੀਂ ਬਹਿਣ ਦੇਣਾ। ਇਹਨੇ ਕਹਿਣਾ ਚਲੋ ਛੇਤੀ ਚੱਲੀਏ ਛੇਤੀ ਚੱਲੀਏ, ਘਰ ਕੰਮ ਬੜੇ ਕਰਨ ਵਾਲੇ ਆ। ਤੇ ਆਪਾਂ ਜਾਂਦੇ ਆ ਤੇ ਸਹਿ ਸੁਭਾਅ ਨਾਲ ਆਵਾਂਗੇ।
ਚੱਲ ਇਹ ਵੀ ਤੇਰੀ ਗੱਲ ਠੀਕ ਹੈ, ਉਹਨੇ ਛੇਤੀ ਛੇਤੀ ਪਾਈ ਹੋਣੀ ਹੈ ਵੀ ਘਰ ਨੂੰ ਚੱਲੀਏ।
ਆਹੋ। ਆਹੋ ਮੰਮੀ, ਤੱਜੇ ਤੇ ਮੈਂ ਕਹਿਣ ਆ, ਉਹਦੇ ਗੜੀ ਨਾ ਤੁਸੀਂ ਨਾ ਲਿਓ, ਜਦੋਂ ਬਸ ਆਪਾਂ ਤਿਆਰ ਹੋ ਕੇ ਤੁਰਨ ਹੀ ਲੱਗਾਂਗੇ ਨਾ, ਉਹਨੂੰ ਉਦੋਂ ਹੀ ਪਤਾ ਲੱਗੇ। ਤੇ ਤੁਸੀਂ ਨਾ ਮੈਨੂੰ ਆਪਣਾ ਸੂਟ ਕੱਢ ਦਿਓ ਹਾਂ, ਜਿਹੜਾ ਵੀ ਪਾ ਕੇ ਜਾਣਾ ਵਾ, ਮੈਂ ਉਹ ਵੀ ਪ੍ਰੈਸ ਕਰ ਦਾਂ ਤੇ ਉਹਨੂੰ ਮੈਂ ਬ੍ਰਸ਼ ਕਰਾ ਲਿਆਵਾਂ।
ਕੋਈ ਨਹੀਂ, ਮੈਂ ਸੂਟ ਕਰ ਦੇਣੀ ਆ, ਪਹਿਲਾਂ ਤੂੰ ਇਹਨੂੰ ਬਰੱਸ਼ ਕਰਕੇ ਨਾ ਤੇ ਤਿਆਰ ਕਰ ਲੈ।
ਮੰਮੀ, ਇਹ ਤਿਆਰ ਹੀ ਹੈ, ਸਿਰ ਵੀ ਇਹਦਾ ਵਾਇਆ ਵਾ ਤੇ ਇਹਨੂੰ ਮੈਂ ਨਵਾਇਆ ਵੀ ਹੈ, ਬਸ ਇਹਦੇ ਕੱਪੜੇ ਹੀ ਬਦਲਣੇ ਪੈਣੇ ਆ।
ਠੀਕ ਹੈ, ਆਹੋ ਅੱਜ ਛੁੱਟੀ ਕਰਕੇ ਫਿਰ ਬਰੱਸ਼ ਨੂੰ ਵੀ ਲੇਟ ਹੋ ਗਿਆ ਨਾ।
ਚਲਾ। ਹਾਂਜੀ।
ਚੱਲ ਜਾਓ ਫਿਰ।
ਮੰਮੀ ਬੈਠੇ ਹੋ?
ਹਾਂ ਬੈਠੀ ਆ ਪੁੱਤ।
ਮੈਂ ਕਿਹਾ ਵੀ ਭਾਬੀ ਦਾ ਫੋਨ ਆਉਣ ਡਿਆ ਸੀ ਤੇ ਆਖਣ ਡੇ ਮੰਮੀ ਨੇ ਆਉਣਾ ਕਿੱਦਣ ਏ?
ਉਹਨੂੰ ਆਖਦੇ ਵੀ ਮੈਂ ਤੇ ਚਾਰ ਪੰਜ ਦਿਨ ਰਹਿਣਾ ਵਾ।
ਮੰਮੀ ਮੈਂ ਨਹੀਂ ਇੰਨੀ ਗੱਲ ਕੀਤੀ, ਉਹ ਆਖਣ ਡੇ ਸੀ ਵੀ ਘਰ ਹੈ ਨਹੀਂ ਕੋਈ ਵੀ, ਲਵ ਹੋਣੀ ਵੀ ਕਿੱਥੇ ਗਏ ਤੇ ਉਹ ਕੱਲ ਆਏ ਹੈ ਨਹੀਂ, ਤੇ ਆਂਦੇ ਮੈਂ ਰਾਤੀ ਇਕੱਲੀ ਰਹੀ, ਫੇਰ ਚਾਚੀ ਨੂੰ ਲਿਆਂਦਾ ਘਰੇ ਘਰ, ਤੇ ਲਵ ਹੁਣ ਅੱਜ ਵੀ ਨਹੀਂ ਆਉਣਾ ਤੇ ਆਖਣ ਡੇ ਮੰਮੀ ਨੂੰ ਘਲਾ ਦਿਓ।
ਹਾਂ ਅੱਛਾ, ਤੇ ਉਹ ਨਹੀਂ ਆਏ ਹੈਗੇ ਫਿਰ?
ਨਹੀਂ ਆਏ ਹੈ ਨਹੀਂ, ਗਏ ਨੇ ਕਿਤੇ ਉਹ, ਮੈਨੂੰ ਇੰਨਾ ਨਹੀਂ ਪਤਾ ਵੀ ਕਿੱਥੇ ਗਏ ਨੇ, ਇਹ ਨਹੀਂ ਦੱਸਿਆ ਉਹਨਾਂ।
ਉਹ ਤੇ ਸਹੁਰੇ ਗਿਆ ਸੀ।
ਅੱਛਾ ਅੱਛਾ, ਫਿਰ ਤੱਜੇ ਨੇ ਆਇਆ, ਫਿਰ ਸਹੁਰਿਆਂ ਤੋਂ ਉਹਨੂੰ ਜੀਣ ਕੀਤਾ ਉਹਦਾ ਹਨਾ।
ਆਹੋ ਇਹੋ ਹੀ ਗੱਲ ਕਿ ਮੈਨੂੰ ਤੇ ਆਂਦਾ ਸੀ ਵੀ ਆ ਜਾਣਾ ਰਾਤ ਨੂੰ।
ਹੂੰ
ਹਾਂ
ਫਿਰ ਨਹੀਂ ਆਏ, ਤੱਜੇ ਉਹਨਾਂ ਕੀਤਾ ਫੋਨ। ਤੇ ਨਾਲੇ ਇੱਕ ਮੰਮੀ ਹੋਰ ਤੁਸੀਂ ਕੰਮ ਕਰੋ, ਸਿਆਣੇ ਬਿਆਣੇ ਹੈਗੇ ਤੁਸੀਂ ਤੇ ਇਹਦੀਆਂ ਗੱਲਾਂ 'ਚ ਨਾ ਆਓ ਨਵਦੀਪ ਦੀਆਂ 'ਚ।
ਅੱਛਾ ਹਾਂ,
ਇੱਧਰ ਵੇਖੋ, ਤੁਹਾਡਾ ਘਰ ਏ, ਠੀਕ ਆ ਕਿ ਨਹੀਂ? ਜਿਹੜਾ ਕੰਮ ਕਰਨਾ ਤੁਸੀਂ ਆਪ ਫੈਸਲਾ ਲਓ ਉਹਦਾ।
ਜਿੱਦਾਂ ਇਹ ਤੁਹਾਨੂੰ ਡਈ ਨਾ ਰਾਤੀ ਕਹਿਣ, ਇਹਦੀਆਂ ਗੱਲਾਂ 'ਚ ਨਾ ਆਓ, ਉਹ ਕੰਮ ਚੰਗਾ ਨਹੀਂ ਹੈਗਾ ਮੰਮੀ। ਹੁਣ ਇਹਨੇ ਜਾਣਾ ਹੁੰਦਾ ਕਦੇ ਕਦਾਈ, ਸਾਂਭਣਾ ਤੇ ਤੁਹਾਨੂੰ ਉਹਨਾਂ ਹੀ ਨਾ ਅਕਸਰ।
ਆਹੋ ਚੱਲ ਪੁੱਤ, ਇਹ ਤੇ ਗੱਲ ਹੈਗੀ ਆ, ਪਰ ਧੀਆਂ ਨੂੰ ਵੇਖ ਕੇ ਫਿਰ ਦੁੱਖ ਹੁੰਦਾ ਵਾ।
ਉਹ ਮੰਮੀ ਕੋਈ ਗੱਲ ਨਹੀਂ ਆ, ਸਭ ਕੁਝ ਹੀ ਹੋਏਗਾ, ਇਦਾਂ ਦਾ ਨਾ ਤੁਸੀਂ ਸੋਚੋ। ਅਸਲੀ ਧੀਆਂ ਉਹੀ ਨੇ ਜਿਹੜੀਆਂ ਆਪਣਾ ਘਰ ਛੱਡ ਕੇ ਆਈਆਂ ਹੁੰਦੀਆਂ ਨੇ ਇੱਥੇ। ਹੁਣ ਜਿੱਦਾਂ ਇਹ ਕਰਦੀ ਏ, ਮੇਰੇ ਨਾਲ ਲੜ ਵੀ ਪੈਂਦੀ ਏ, ਚਲੋ ਲੜਾਈ ਤਾਂ ਹਰੇਕ ਘਰ ਵਿੱਚ ਹੋ ਜਾਂਦੀ ਏ। ਹੁਣ ਜੇ ਮੈਂ ਆਖਾਂ ਵੀ ਤੈਨੂੰ ਮੈਂ ਛੱਡ ਦੇਣਾ, ਇਹਦੇ ਦਿਲ ਤੇ ਕੀ ਬੀਤੇਗੀ ਤੇ ਤੁਹਾਡੇ ਦਿਲ ਤੇ ਕੀ ਬੀਤੇਗੀ, ਹਨਾ ਮੰਮੀ? ਤੇ ਇੱਧਰ ਦੇਖੋ, ਤੁਸੀਂ ਸਿਆਣੇ ਬਣੋ, ਆਪਣਾ ਘਰ ਲੈ ਕੇ ਚੱਲੋ, ਇਹਦੇ ਮਗਰ ਨਾ ਲੱਗੋ। ਇਹਨੂੰ ਕਿਸੇ ਨਾਲ ਮਤਲਬ ਨਹੀਂ ਹੈਗਾ। ਤੁਸੀਂ ਕਿਤੇ ਇਹਨੂੰ ਪਰਖ ਕੇ ਵੇਖਿਓ, ਜੇ ਤੁਹਾਡੇ ਕੰਮ ਆ ਜਾਏਗੀ ਤੇ ਤਾਂ ਦੱਸਿਓ ਮੈਨੂੰ।
ਚਲ
ਇਹਨੂੰ ਸਿਰਫ ਆਪਣੇ ਆਪ ਨਾਲ ਮਤਲਬ ਹੈ।
ਪੁੱਤ, ਇਹਦੇ ਵਿੱਚ ਤੇ ਉਹਨਾਂ ਵਿੱਚ ਨਾ ਫਰਕ ਬੜਾ ਵਾ।
ਮੰਮੀ ਤੁਸੀਂ ਇਹ ਚੀਜ਼ ਨਾ ਸੋਚੋ, ਇਹ ਵੀ ਕਿਸੇ ਦੀ ਨੂੰਹ ਆ, ਕਿਸੇ ਦੀ ਭਰਜਾਈ ਏ। ਹੁਣ ਮੇਰੀ ਭੈਣ ਆਣ ਕੇ ਇੱਥੇ ਆ ਕੇ ਵੀ ਮੇਰੇ ਚੌਧਰ ਚੱਲੇ ਤੇ ਤੁਸੀਂ ਕਿ ਔਖੇ ਹੋਵੋਗੇ ਕਿ ਨਾ, ਜਦੋਂ ਤੁਹਾਡੀ ਕੁੜੀ ਨੂੰ ਕੋਈ ਤੰਗ ਕਰੇਗਾ?
ਇਹ ਇਹ ਤੇ ਪੁੱਤ ਤੇਰੀ ਗੱਲ ਠੀਕ ਹੈ।
ਤੁਸੀਂ ਨਾ ਭਾਬੀ ਹੁਣਾਂ ਨੂੰ ਸਮਝਦੇ ਆ ਨੂੰਹਾਂ, ਉਹਨਾਂ ਨੂੰ ਧੀਆਂ ਬਣਾ ਕੇ ਰੱਖੋ, ਵੇਖੇ ਉਹੀ ਤੁਹਾਨੂੰ ਚੰਗੀਆਂ ਲੱਗਣੀਆਂ ਨੇ।
ਗੱਲ ਤੇ ਤੇਰੀ ਸਹੀ ਹੈ। ਤੇ ਚੱਲ ਮੈਂ ਇਦਾਂ ਕਰਨੀ ਆ ਵੀ ਹੁਣ ਮੈਂ ਪਿੰਡ ਚੱਲ ਜਾਂਦੀ ਆ। ਉਦਾਂ ਤੇ ਅਸੀਂ ਨਾ ਨਵ ਦੀ ਮਾਸੀ ਕੋਲ ਚੱਲੇ ਹਾਂ, ਕਿੰਨਾ ਚਿਰ ਹੋ ਗਿਆ ਮੈਨੂੰ ਵੀ ਗਈ ਨੂੰ, ਮੈਂ ਕਦੀ ਗਈ ਨਹੀਂ ਗੀ।
ਮੰਮੀ ਹੁਣ ਤੁਹਾਨੂੰ ਨਾ ਪਿੰਡ ਜਾਣਾ ਜ਼ਰੂਰੀ, ਕਿਉਂਕਿ ਭਾਬੀ ਇਕੱਲੇ ਨੇ। ਤੇ ਕੋਈ ਨਹੀਂ, ਜੇ ਮਾਸੀ ਕੋਲ ਜਾਣਾ ਨਾ ਤੇ ਅਸੀਂ ਕਿਸੇ ਦਿਨ ਆਵਾਂਗੇ ਤੁਹਾਡੇ ਕੋਲ ਤੇ ਤੁਹਾਨੂੰ ਨਾਲ ਲੈ ਆਵਾਂਗੇ, ਤੇ ਨਾਲੇ ਅਸੀਂ ਵੀ ਨਹੀਂ ਗਏ, ਕਿੰਨਾ ਚਿਰ ਹੋ ਗਿਆ ਇਹਨਾਂ ਕੋਲ। ਤੇ ਇਹ ਆ ਵੀ ਮਿਲ ਕੇ ਲਾਵਾਂਗੇ, ਜੇ ਰਾਤ ਰਹਿਣਾ ਹੋਏਗਾ ਰਾਤ ਰਹਿ ਪਿਓ, ਜੇ ਸਾਰੀ ਦਿਹਾੜੀ ਝੋਕ ਕੇ ਆਉਣਾ ਹੈਗਾ ਤਾਂ ਵੀ ਉਦਾਂ ਕਰ ਲਾਂਗੇ।
ਚੱਲ ਫਿਰ ਠੀਕ ਹੈ।
ਤੇ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਹੈ ਨਾ ਮੰਮੀ, ਉੱਤੇ ਤੁਸੀਂ ਗੌਰ ਕਰਿਓ।
ਚੱਲ ਕੋਈ ਨਹੀਂ ਪੁੱਤ, ਜਿਹੜੀ ਗੱਲ ਤੂੰ ਕਹਿਣ ਡਿਆ ਨਾ ਮੈਂ ਸਮਝ ਗਈ ਆ।
ਆ ਤੇ ਜਦੋਂ ਕੋਈ ਜਾਣਾ ਹੋਏਗਾ ਨਾ ਪਿੰਡ ਤੁਸੀਂ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਅੱਡੇ ਤੇ ਚਾੜ ਆਵਾਂਗਾ।
ਤੇ ਮੈਂ ਹੁਣ ਤਿਆਰ ਲੱਗੀ ਆ ਹੁਣ, ਤੇ ਅੱਧੇ ਕੁ ਘੰਟੇ ਤੱਕ ਨਾ ਮੈਨੂੰ ਛੱਡ ਆਵੀਂ ਤੂੰ।
ਕੋਈ ਨਹੀਂ ਮੰਮੀ, ਛੱਡ ਆਵਾਂਗਾ, ਤੁਸੀਂ ਦੱਸ ਦਿਓ।
ਚੰਗਾ।